ਚੰਡੀਗੜ ਦੋ ਦਿਨ ਤੋਂ ਬਾਰਿਸ਼ ਹੋ ਰਹੀ ਆ। ਅਸਲ ਤਾਂ ਛੱਬੀ ਤਰੀਕ ਦੀ ਅੱਧੀ ਰਾਤ ਤੋਂ ਲੈ ਕੇ ਲਗਾਤਾਰ ਚੱਲ ਰਹੀ ਆ। ਵੀਡੀਓ ਵਾਇਰਲ ਹੋ ਰਹੀਆਂ, ਚੌਂਕਾਂ ਦੇ ਪਾਣੀ ਆ, ਜਿਹੜੇ ਗੋਲ ਚੌਂਕ ਬਣੇ ਵੇ ਆ ਉਹਨਾਂ ਦੇ ਪਾਣੀ ਆ, ਲਾਈਟਾਂ ਦੇ ਪਾਣੀ ਆ, ਆਮ ਹੀ ਕਾਰਾਂ ਵਿੱਚ ਦੀ ਲੰਘਦੀਆਂ ਗੀਆਂ, ਵਾਇਰਲ ਹੋ ਰਹੀਆਂ। ਕਾਫੀ ਜ਼ਿਆਦਾ ਬਾਰਿਸ਼ ਹੋ ਰਹੀ ਆ, ਪੂਰੀ ਜ਼ੋਰਦਾਰ। ਇੱਕੋ ਹੀ ਗੱਲ ਵਧੀਆ ਹੈਗੀ, ਇਹਦਾ ਪਾਣੀ ਸੁਖਨਾ ਲੇਕ 'ਚ ਪੈਂਦਾ ਨਹੀਂ, ਡਾਇਰੈਕਟ ਘੱਗਰ ਵਾਲੇ ਪਾਸੇ ਆਉਂਦਾ ਹੈਗਾ। ਨਹੀਂ ਤਾਂ ਇਹਨੂੰ ਵੀ ਸੁਖਨਾ ਲੇਕ ਦੇ ਵਿੱਚ ਬੰਨ੍ਹ ਲੈਣ ਪਾਣੀ ਨੂੰ ਵੀ ਇਕੱਠਾ ਛੱਡਾਂਗੇ, ਇਹ ਕੁਦਰਤੀ ਸਿੱਧਾ ਆ ਜਾਂਦਾ ਹੈਗਾ। ਇਹਦਾ ਕਰਕੇ ਕਿਤੇ ਨਾ ਕਿਤੇ ਘੱਗਰ ਦੇ ਵਿੱਚ ਜਿਹੜਾ ਪਾਣੀ ਆ ਉਹ ਹੁਣ ਆਈ ਜਾਂਦਾ ਹੈਗਾ, ਅਗਲੇ ਪਿੰਡਾਂ ਤੱਕ ਪਹੁੰਚਣ ਦੇ ਵਿੱਚ ਮਦਦ ਹੋਊਗੀ। ਅੱਜ ਆਪਾਂ ਸਾਰਾ ਚੰਡੀਗੜ ਘੁੰਮਾਂਗੇ, ਸਤਾਰਾਂ ਸੈਕਟਰ ਵਾਲੇ ਪਾਸੇ ਦੀ ਜਾ ਕੇ ਸੁਖਨਾ ਲੇਕ 'ਤੇ ਜਾਵਾਂਗੇ। ਸੁਖਨਾ ਲੇਕ 'ਤੇ ਜਾਣਾ ਜ਼ਰੂਰੀ ਹੈਗਾ ਕਿਉਂਕਿ ਜਿਹੜੇ ਜੀਰਕਪੁਰ ਤੋਂ ਲੈ ਕੇ ਸ਼ਿਮਲੇ ਤੱਕ ਇੱਧਰਲੀ ਰੋਡ ਹੈਗੀ, ਜਿਹੜੇ ਪਾਸੇ ਚੰਡੀਗੜ੍ਹ ਆ, ਉੱਪਰ ਤੱਕ ਬਾਰਿਸ਼ ਹੋ ਜਾਂਦੀ ਆ। ਪੰਜੌਰ, ਪਰਮਾਣੂ, ਸ਼ਿਮਲਾ, ਜਿਹੜਾ ਇਹ ਪਾਣੀ ਹੈ ਸੁਖਨਾ ਲੇਕ ਦੇ ਵਿੱਚ ਆਉਂਦਾ ਹੈਗਾ ਇੱਧਰਲੇ ਪਾਸੇ ਦਾ। ਜਿਹੜੀ ਰੋਡ ਆ ਨਾ ਜੀਰਕਪੁਰ ਤੋਂ ਸ਼ਿਮਲਾ, ਉਹਦੇ ਚੰਡੀਗੜ੍ਹ ਪਾਸੇ ਵਾਲਾ ਪਾਣੀ ਸੁਖਨਾ ਲੇਕ 'ਚ ਆਉਂਦਾ ਹੈਗਾ। ਲਗਾਤਾਰ ਬਾਰਿਸ਼ ਹੋਈ ਜਾਂਦੀ ਹੈਗੀ, ਮੌਸਮ ਵਿਭਾਗ ਵੱਲੋਂ ਵਾਰ-ਵਾਰ ਚੇਤਾਵਨੀਆਂ ਆ ਰਹੀਆਂ, ਉਹਦਾ ਕਰਕੇ ਸੁਖਨਾ ਲੇਕ ਦਾ ਪੱਧਰ ਆ ਪਾਣੀ ਦਾ ਉਹ ਦੇਖਣ ਵਾਸਤੇ ਮੈਂ ਆਇਆ ਸੀ ਵੀ ਆਪ ਆਪਣੇ ਅੱਖੀਂ ਦੇਖ ਕੇ ਆਵਾਂ, ਫੇਰ ਹੀ ਤਸੱਲੀ ਹੁੰਦੀ ਹੈ, ਫੇਰ ਹੀ ਤੁਹਾਨੂੰ ਮੈਂ ਦਾਅਵੇ ਨਾਲ ਕਹਿ ਸਕਦਾ ਗਾ। ਸੁਖਨਾ ਲੇਕ 'ਤੇ ਪਹੁੰਚ ਗਏ ਆਪਾਂ। ਤੁਸੀਂ ਲੇਕ ਦੇਖੋ, ਨਾਲ ਨਾਲ ਮੈਂ ਤੁਹਾਨੂੰ ਹਿਮਾਚਲ ਦੀ ਜਾਣਕਾਰੀ ਦਿੰਦਾ ਗਾ ਕੀ ਮੌਸਮ ਹੈਗਾ। ਹਿਮਾਚਲ ਦੇ ਵਿੱਚ ਮੌਸਮ ਵਿਭਾਗ ਵੱਲੋਂ ਚੇਤਾਵਨੀਆਂ ਸੀਗੀਆਂ ਲਗਾਤਾਰ ਛੱਬੀ, ਸਤਾਈ, ਅਠਾਈ, ਉਨੱਤੀ, ਤੀਹ ਤੱਕ, ਉਹ ਉਸੇ ਤਰ੍ਹਾਂ ਜਾਰੀ ਹੈਗੀਆਂ। ਛੱਬੀ ਨੂੰ ਬਾਰਿਸ਼ ਹੋਈ ਸੋਲਨ ਸਿਰਮੌਰ ਹੋਈ ਥੋੜ੍ਹੀ, ਪਾਣੀ ਤੁਰਿਆ ਨਹੀਂ ਹੈਗਾ। ਮਾਰਕੰਡਾ ਘੱਗਰ ਦੇ ਵਿੱਚ ਪਾਣੀ ਛੱਬੀ ਨੂੰ ਨਹੀਂ ਆਇਆ ਹੈਗਾ। ਸਤਾਈ ਨੂੰ ਫਿਰ ਸਾਰੇ ਹਿਮਾਚਲ ਦੇ ਵਿੱਚ ਬਾਰਿਸ਼ ਹੋਈ ਹੈਗੀ, ਖਾਸ ਕਰਕੇ ਬਿਲਾਸਪੁਰ। ਬਿਲਾਸਪੁਰ ਇੱਕ ਸ਼ਹਿਰ ਹੈਗਾ, ਸਤਲੁਜ ਦੇ ਕੰਢੇ ਵਸਿਆ ਹੋਇਆ ਹੈਗਾ, ਉੱਥੇ ਕੋਲਮ ਡੈਮ ਹੈਗਾ। ਕੋਲਮ ਡੈਮ ਦੇ ਪੱਚੀ ਤਰੀਕ ਨੂੰ ਸਵੇਰੇ ਦਸ ਵਜੇ ਫਲੱਡ ਗੇਟ ਖੋਲ੍ਹੇ ਸੀਗੇ। ਕੋਲਮ ਡੈਮ ਦੇ ਪੱਚੀ ਨੂੰ ਫਲੱਡ ਗੇਟ ਖੋਲ੍ਹੇ ਸੀ। ਉਹਦੇ ਨਾਲ ਕੀ ਸੀ, ਸਤਲੁਜ ਦਾ ਚਾਰ ਤੋਂ ਪੰਜ ਮੀਟਰ ਜਿਹੜਾ ਪਾਣੀ ਦਾ ਲੈਵਲ ਆ ਉਹ ਵਧਿਆ ਸੀਗਾ ਇੱਕਦਮ, ਚਾਰ ਤੋਂ ਪੰਜ ਮੀਟਰ ਇੰਨਾ ਪਾਣੀ ਉਹ ਉੱਥੋਂ ਛੱਡ ਦਿੰਦੇ ਹੈਗੇ। ਉਹ ਪਾਣੀ ਫਿਰ ਅੱਗੇ ਆ ਕੇ ਜਿੰਨੇ ਸਤਲੁਜ ਦੇ ਕਿਨਾਰੇ ਲੋਕ ਰਹਿੰਦੇ ਆ ਉਹਨਾਂ ਨੂੰ ਪਰੇਸ਼ਾਨ ਕਰਦਾ ਹੈਗਾ। ਅੱਗੇ ਆ ਕੇ ਫਿਰ ਉਹ ਭਾਖੜਾ ਡੈਮ ਦਾ ਜਿਹੜਾ ਪਾਣੀ ਦਾ ਪੱਧਰ ਆ ਉਹ ਵਧਾ ਦਿੰਦਾ ਗਾ। ਵਧਿਆ ਵੀ ਹੈਗਾ, ਤੁਸੀਂ ਦੇਖਿਆ ਪਿਛਲੇ ਦੋ ਦਿਨ ਤੋਂ ਹੁਣ ਲਗਾਤਾਰ ਵਧ ਰਿਹਾ ਹੈਗਾ। ਖਬਰਾਂ ਆ ਰਹੀਆਂ ਵੀ ਲਗਾਤਾਰ ਉਹਦਾ ਪਾਣੀ ਦਾ ਪੱਧਰ ਵਧ ਰਿਹਾ ਹੈਗਾ। ਇਹੀ ਹਾਲ ਬਿਆਸ ਦਾ ਹੈਗਾ। ਬਿਆਸ ਦੇ ਵਿੱਚ ਵੀ ਪਾਣੀ ਛੱਡਿਆ ਹੋਇਆ ਹੈਗਾ, ਉਹਦਾ ਵੀ ਜਿਹੜਾ ਪਾਣੀ ਦਾ ਲੈਵਲ ਆ ਬਿਆਸ ਦਾ ਉਹ ਲਗਾਤਾਰ ਵਧ ਰਿਹਾ ਹੈਗਾ। pong dam ਦਾ ਪਾਣੀ ਦਾ ਪੱਧਰ ਲਗਾਤਾਰ ਵਧੀ ਜਾਂਦਾ ਗਾ। ਜਿੰਨੇ ਵੀ ਉੱਧਰਲੇ ਪਾਸੇ ਨੇਗੇ, ਚੰਬਾ, ਮੰਡੀ, ਮਨੀਕਰਨ ਸਾਹਿਬ ਜਾਂ ਲਾ ਲਓ ਬਿਲਾਸਪੁਰ, ਜਿੰਨੇ ਇਹ ਥਾਵਾਂ ਨੇ ਸਾਰੀਆਂ ਥਾਵਾਂ 'ਤੇ ਜ਼ੋਰਦਾਰ ਬਾਰਿਸ਼ ਹੋ ਰਹੀ ਆ। ਉਹਦਾ ਕਰਕੇ ਸਤਲੁਜ, ਬਿਆਸ, pong dam, ਪੰਡੋਹ ਡੈਮ ਜਾਂ ਭਾਖੜਾ ਡੈਮ ਸਾਰਿਆਂ ਦਾ ਪੱਧਰ ਵਧ ਰਿਹਾ ਹੈਗਾ। ਨੱਕੋ ਨੱਕ ਇਹ ਭਰੇ ਵੇ ਹੈਗੇ। ਇੱਥੋਂ ਤੱਕ ਕਿ ਜਿਹੜੇ ਹੁਣ ਆਪਣੇ ਬਵੰਜਾ ਗੇਟ ਨੇਗੇ ਡੈਮ ਤੋਂ ਅੱਗੇ, ਉਹਨਾਂ ਦੇ ਚਾਰ ਦਰਵਾਜ਼ੇ ਖੋਲ੍ਹੇ ਵੇ ਇਸ ਟਾਈਮ।
ਜਿਹੜੇ ਬਵੰਜਾ ਦਰਵਾਜ਼ਿਆਂ ਨਾਲ ਮਸ਼ਹੂਰ ਹੈਗੇ, ਉਹਦੇ ਵਿੱਚੋਂ ਚਾਰ ਦਰਵਾਜ਼ੇ ਇਸ ਵਕਤ ਫਲੱਡ ਗੇਟ ਖੋਲ੍ਹੇ ਹੋਏ ਨੇਗੇ, ਪਾਣੀ ਛੱਡਿਆ ਹੋਇਆ ਹੈਗਾ, ਕਿਉਂਕਿ ਉੱਪਰ ਤੋਂ ਪਾਣੀ ਬਹੁਤ ਆਈ ਜਾਂਦਾ ਹੈਗਾ। ਹਜੇ ਉਨੱਤੀ ਤੀਹ ਤਰੀਕ ਦੀ ਫੇਰ ਮੰਨ ਲਓ ਚੇਤਾਵਨੀ ਹੈਗੀ, ਕਿੰਨਾ ਕੁ ਮੀਂਹ ਆਉਂਦਾ ਹੈਗਾ ਉਹਦੇ ਹਿਸਾਬ ਨਾਲ ਅੱਗੇ ਪਤਾ ਲੱਗੂਗਾ। ਪਰ ਇੱਕ ਵਾਰੀ ਮੌਸਮ ਵਿਭਾਗ ਦੀ ਚੇਤਾਵਨੀ ਆ ਵੀ ਬਾਰਿਸ਼ ਜ਼ਬਰਦਸਤ ਹੋਊਗੀ ਹਿਮਾਚਲ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ। ਸੋਲਨ ਸਰਮੌਰ ਪਹਿਲਾਂ ਘੱਟ ਸੀਗੀ, ਛੱਬੀ ਨੂੰ ਥੋੜ੍ਹੀ ਸੀਗੀ, ਕਿਤੇ ਕਿਤੇ ਰੁਕ ਕੇ ਹੋਈ ਸੀ, ਸਤਾਈ ਨੂੰ ਹੋਈ ਸੀ ਰੁਕ ਰੁਕ ਕੇ ਜੀ ਅਲੱਗ-ਅਲੱਗ ਥਾਵਾਂ 'ਤੇ। ਅਠਾਈ ਨੂੰ ਵੀ ਇਸੇ ਤਰ੍ਹਾਂ ਹੀ, ਜਿਵੇਂ ਆਪਾਂ ਪੰਜਾਬ ਦੇ ਵਿੱਚ ਲਾ ਲਈਏ ਸੰਗਰੂਰ ਮੀਂਹ ਪੈ ਗਿਆ ਅਤੇ ਭਵਾਨੀਗੜ੍ਹ ਸੁੱਕਾ ਰਹਿ ਗਿਆ, ਉਸ ਤਰ੍ਹਾਂ ਸੋਲਨ ਸਰਮੌਰ ਦੇ ਵਿੱਚ ਕਿਸੇ ਪਾਸੇ ਮੀਂਹ ਪੈ ਜਾਂਦਾ, ਕਿਸੇ ਪਾਸੇ ਰਹਿ ਜਾਂਦਾ। ਉਸੇ ਜ਼ਿਲ੍ਹੇ ਦੇ ਅਲੱਗ-ਅਲੱਗ ਥਾਵਾਂ 'ਤੇ ਰੁਕ ਰੁਕ ਕੇ ਬਾਰਿਸ਼ ਹੋ ਰਹੀ ਆ। ਜੇ ਸਾਰੇ ਜ਼ਿਲ੍ਹੇ ਦੇ ਵਿੱਚ ਇੱਕਦਮ ਆਵੇ ਫਿਰ ਤਾਂ ਆਪਣਾ ਮਾਰਕੰਡਾ ਜਾਂ ਘੱਗਰ ਇਹਦੇ ਵਿੱਚ ਪਾਣੀ ਆਊਗਾ। ਪਾਣੀ ਹੁਣ ਵੀ ਚੱਲ ਰਿਹਾ ਇਹਨਾਂ ਦੇ ਵਿੱਚ, ਪਰ ਬਹੁਤ ਥੋੜ੍ਹਾ ਗਾ। ਘੱਗਰ ਵਾਲੇ ਪਾਸੇ ਫੁੱਲ ਆ ਜਮਾਂ। ਜਿਹੜਾ ਘੱਗਰ ਵਾਲਾ ਪਾਸਾ ਗਾ, ਇਹਦੇ ਵਿੱਚ ਇੱਕ ਨਹਿਰ ਦਾ ਪਾਣੀ ਆ, ਜਿਵੇਂ ਇੱਕ ਨਹਿਰ ਹੁੰਦੀ ਆ ਪਿੰਡਾਂ ਦੇ ਵਿੱਚ ਆਮ ਦੇਖਦੇ ਹਾਂ ਆਪਾਂ, ਸੂਆ ਨਹਿਰ ਕਹਿ ਦਿੰਦੇ ਹਾਂ, ਓਨਾ ਪਾਣੀ ਆ ਉਹਨੂੰ ਭਰਿਆ ਮੰਨ ਲਓ ਪੂਰਾ ਫੁੱਲ ਚੱਲੀ ਜਾਂਦਾ ਉਹ, ਓਨਾ ਕੁ ਪਾਣੀ, ਉਦੋਂ ਵੱਧ ਨਹੀਂ ਹੈਗਾ ਗਾ। ਘੱਗਰ ਦੇ ਹਾਲਾਤ ਇਹੋ ਜਿਹੇ ਨੇਗੇ। ਸੁਖਨਾ ਲੇਕ ਤੁਸੀਂ ਸਾਹਮਣੇ ਦੇਖਦੇ ਹੋਗੇ, ਇਹ ਇੱਕ ਫੁੱਟ ਘੱਟ ਹੈਗੀ, ਗਿਆਰਾਂ ਸੌ ਤਰੇਹਠ 'ਤੇ ਮੈਕਸੀਮਮ ਆ ਇਹ, ਇਹ ਗਿਆਰਾਂ ਸੌ ਇਕਾਹਠ ਤੋਂ ਥੋੜ੍ਹੀ ਜਿਹੀ ਉੱਪਰ ਹੈਗੀ, ਮਤਲਬ ਇਹ ਡੇਢ ਕੁ ਫੁੱਟ ਨੀਵੇਂ ਆ। ਜਿੱਥੇ ਰੈੱਡ ਨਿਸ਼ਾਨ ਆ ਇਹਦਾ, ਉਦੋਂ ਡੇਢ ਫੁੱਟ ਘੱਟ ਹੈਗੀ। ਇਹਦੀ ਕੋਈ ਖਾਸ ਗੱਲ ਨਹੀਂ, ਇੰਨਾ ਕੁ ਭਰਿਆ ਇਹਦੇ ਵਿੱਚ ਕੁਛ ਨਹੀਂ ਕਰ ਸਕਦਾ। ਮੈਂ ਵਾਰ-ਵਾਰ ਕਹਿਣਾ ਵੀ ਦਰਖਤ ਬਹੁਤ ਆ ਇਹਦੇ 'ਤੇ, ਇਹ ਪਾਣੀ ਪੀ ਲੈਂਦੀ ਆ, ਇਹਦੀ ਚਿੰਤਾ ਨਾ ਕਰੋ, ਇਹਦੇ ਵਿੱਚੋਂ ਪਾਣੀ ਨਹੀਂ ਛੱਡ ਦੇਗੇ। ਕਸ਼ੱਲਿਆ ਡੈਮ ਸੱਠ ਪੈਂਹਠ ਪਰਸੈਂਟ ਭਰਿਆ ਹੋਇਆ ਹੈਗਾ, ਹਜੇ ਬਹੁਤ ਖਾਲੀ ਪਿਆ ਉਹ, ਸੱਠ ਪੈਂਹਠ ਪਰਸੈਂਟ ਉਹਦੇ ਵਿੱਚ ਪਾਣੀ ਹੈਗਾ। ਬਾਕੀ ਜਿਹੜਾ ਉੱਪਰਲਾ ਭਾਗ ਆ ਉੱਥੇ ਉਹਦੇ ਪਾਣੀ ਖੜ੍ਹਦਾ ਹੈਗਾ। ਜਿਹੜਾ ਉਹ ਪੁਲ ਹੈਗਾ, ਉਹ ਪੁਲ ਤੋਂ ਪਿੱਛੇ ਤੱਕ ਪਾਣੀ ਚਲਾ ਜਾਂਦਾ। ਪਿਛਲੇ ਪਾਸੇ ਘਰ ਆ ਨਾ ਪੁਲ ਦੇ ਪਿਛਲੇ ਪਾਸੇ, ਤੁਸੀਂ ਦੇਖੇ ਹੋਣਗੇ ਵੀਡੀਓ ਦੇ ਵਿੱਚ, ਉਹ ਘਰਾਂ ਤੋਂ ਪਿੱਛੇ ਤੱਕ ਪਾਣੀ ਚਲਾ ਜਾਂਦਾ, ਫਿਰ ਕਿਤੇ ਜਾ ਕੇ ਉਹਦੇ ਜਿਹੜੇ ਦਰਵਾਜ਼ੇ ਆ ਉਹ ਖੁੱਲ੍ਹਦੇ ਹੈਗੇ। ਪਾਣੀ ਪੁਲ ਤੋਂ ਪਿੱਛੇ ਆਉਣ 'ਤੇ ਦਰਵਾਜ਼ੇ ਖੁੱਲ੍ਹਦੇ ਆ। ਬਹੁਤ ਦੂਰ ਦੀ ਗੱਲ ਆ, ਹਜੇ ਉਹਦੇ ਵਿੱਚੋਂ ਪਾਣੀ ਨਹੀਂ ਛੱਡਦੇ, ਹਜੇ ਤੱਕ ਗੱਲਬਾਤ ਕੋਈ ਹੈ ਨਹੀਂ, ਸੱਠ ਪੈਂਹਠ ਪਰਸੈਂਟ ਆ ਉਹਦੇ ਵਿੱਚ। ਚੰਡੀਗੜ੍ਹ ਬਾਰਿਸ਼ ਹੋ ਰਹੀ ਆ ਦੋ ਦਿਨ ਤੋਂ, ਕਸ਼ੱਲਿਆ ਡੈਮ ਸੱਠ ਪੈਂਹਠ ਪਰਸੈਂਟ ਹੈਗਾ, ਸੁਖਨਾ ਲੇਕ ਡੇਢ ਫੁੱਟ ਘੱਟ ਆ ਹਜੇ ਆਪਦੇ ਖਤਰੇ ਦੇ ਨਿਸ਼ਾਨ ਤੋਂ। ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਪਈ ਜਾਂਦਾ ਗਾ, ਜਿਹੜੇ ਪਾਸੇ ਚੰਬਾ, ਮੰਡੀ, ਬਿਲਾਸਪੁਰ, ਇੱਧਰਲੇ ਪਾਸੇ ਜ਼ੋਰਦਾਰ ਬਾਰਿਸ਼ ਹੈਗੀ, ਸੋਲਨ ਸਰਮੌਰ ਵਾਲੇ ਪਾਸੇ ਨੋਰਮਲ ਬਾਰਿਸ਼ ਹੈਗੀ। ਸਤਲੁਜ ਬਿਆਸ ਪੂਰੇ ਫੁੱਲ ਚੜ੍ਹੇ ਹੋਏ ਹੈਗੇ, ਡੈਮ ਨੱਕੋ ਨੱਕ ਭਰੇ ਵੇ ਸਾਰੇ, pong dam, ਪੰਡੋਹ ਡੈਮ ਅਤੇ ਸਤਲੁਜ ਫੁੱਲ ਆ ਬਿਲਕੁਲ। ਇਹ ਘੱਗਰ ਦੇ ਵਿੱਚ ਪਾਣੀ ਬਿਲਕੁਲ ਨੋਰਮਲ ਆ, ਇੱਕ ਨਹਿਰ ਦਾ ਪਾਣੀ ਹੈਗਾ। ਮਾਰਕੰਡਾ ਖਾਲੀ ਮੰਨੋ, ਥੋੜ੍ਹਾ ਜਿਹਾ ਪਾਣੀ ਚੱਲੀ ਜਾਂਦਾ ਉਹਦੇ ਵਿੱਚ। ਮੋਹਾਲੀ ਦੇ ਵਿੱਚ ਬਾਰਿਸ਼ ਰੁਕ ਰੁਕ ਕੇ ਹੋ ਰਹੀ ਹੈਗੀ। ਸੁਖਨਾ ਲੇਕ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਨਾ, ਦੇਖੀ ਤੁਸੀਂ ਪਿਛਲੇ ਦਿਨਾਂ ਦੇ ਵਿੱਚ, ਉਹਦੇ 'ਚ ਦਿਖਾਇਆ ਗਿਆ ਸੀ ਵੀ ਉੱਪਰਲੇ ਪਾਸੇ ਸੜਕ 'ਤੇ ਪਾਣੀ ਚੜ੍ਹਿਆ ਆ। ਸੁਖਨਾ ਲੇਕ ਦੇ ਉੱਪਰਲੇ ਪਾਸੇ ਪਾਣੀ ਕਿਤੇ ਆ ਹੀ ਨਹੀਂ ਸਕਦਾ। ਆਹ ਦੇਖੋ ਪੰਦਰਾਂ ਫੁੱਟ ਨੀਵੀਂ ਆ। ਦੂਜੀ ਗੱਲ, ਜਿਹੜੇ ਉਹ ਦਰਖਤ ਨੇਗੇ ਉਹਨਾਂ ਦੇ ਪਿਛਲੇ ਪਾਸੇ ਪੰਜਾਬ ਦਾ ਪਿੰਡ ਹੈ ਇੱਕ, ਚੰਦੂ ਮਾਜਰਾ ਖੜ੍ਹਾ ਹੁੰਦਾ ਇੱਥੋਂ, ਉਹ ਦਰਖਤਾਂ ਦੇ ਪਿਛਲੇ ਪਾਸੇ ਇੱਕ ਪਿੰਡ ਹੈਗਾ, ਜਿਹੜੇ ਪਾਸੇ ਚੰਡੀਗੜ੍ਹ ਆ ਉਹ ਦੂਜੇ ਪਾਸੇ ਉੱਪਰ ਦੀ ਜਾ ਕੇ ਉਹ ਪਿੰਡ ਆਉਂਦਾ ਹੈਗਾ।
ਉੱਥੇ ਆਪਣੇ ਪੰਜਾਬ ਦੇ ਮੰਤਰੀਆਂ ਦੀਆਂ ਕੋਠੀਆਂ ਵੀ ਆ, ਜਿਵੇਂ ਮਲੂਕਾ ਹੋ ਗਿਆ, ਹੋਰ ਕਾਫੀ ਮੰਤਰੀ ਉੱਥੇ ਹੀ ਰਹਿੰਦੇ ਆ ਉਹ ਦਰਖਤਾਂ ਦੇ ਪਿਛਲੇ ਪਾਸੇ। ਜਦੋਂ ਉੱਪਰ ਸੜਕ 'ਤੇ ਪਾਣੀ ਚੜ੍ਹਿਆ ਸੁਖਨਾ ਦੇ, ਤਾਂ ਸਮਝ ਲਓ ਉਹ ਪਿੰਡ ਹੈ ਨਹੀਂਗਾ, ਉਹ ਸਾਹਮਣੇ ਵਾਲਾ ਪਿੰਡ ਖਤਮ ਆ ਜੇ ਇੱਧਰਲੇ ਪਾਸੇ ਸੜਕ 'ਤੇ ਪਾਣੀ ਚੜੂਗਾ। ਉਹ ਨਾ ਵੀਡੀਓ ਐਡਿਟ ਕਰ ਕਰਕੇ ਕੀ ਪਤਾ ਕਿਵੇਂ ਹੁਣ ਕੰਪਿਊਟਰਾਂ 'ਚ ਬਣਾਉਂਦੇ ਹੈਗੇ, ਉਹ ਚੀਜ਼ ਹੁੰਦੀ ਆ ਉਹ, ਉਹਨਾਂ 'ਤੇ ਬਾਹਲਾ ਧਿਆਨ ਨਾ ਦਿਆ ਕਰੋ। ਹੁਣ ਆਉਂਦੇ ਆਪਾਂ ਪੰਜਾਬ। ਪੰਜਾਬ ਦੇ ਵਿੱਚ ਮੋਗੇ ਵਾਲੇ ਪਾਸੇ ਬਹੁਤ ਨੁਕਸਾਨ ਹੋ ਰਿਹਾ। ਮੋਗਾ ਜਾਂ ਨੇੜੇ ਨੇੜੇ ਕਾਫੀ ਪਿੰਡ ਨੇਗੇ, ਬਿਲਕੁਲ ਬਰਬਾਦ ਕਰਤੇ, ਫਸਲਾਂ ਬਰਬਾਦ ਆ ਉਹਨਾਂ ਦੀਆਂ। ਇੱਥੋਂ ਤੱਕ ਕਿ ਪੀਣ ਵਾਲਾ ਪਾਣੀ ਜਿਹੜੇ ਬੋਰ ਸੀਗੇ ਉਹਨਾਂ ਦੇ, ਉਹ ਵੀ ਖੜ੍ਹ ਗਏ। ਵਿੱਚ ਪਿੰਡਾਂ ਦੇ ਤਾਂ ਜਿਹੜੇ ਵਾਟਰ ਵਰਕਸ ਸੀਗੇ, ਉਹਨਾਂ ਦੇ ਡੱਗੀਆਂ ਦੇ ਵਿੱਚ ਪਾਣੀ ਭਰ ਗਿਆ ਮੀਂਹ ਦਾ। ਹੋਰ ਮਤਲਬ ਹੋਰ ਕਾਫੀ ਨੁਕਸਾਨ ਹੋ ਗਿਆ। ਜਿਹੜੇ ਬੋਰ ਸੀ ਨਾ ਵਾਟਰ ਵਰਕਸ ਦੇ, ਉਹਨਾਂ ਦੇ ਵਿੱਚ ਵੀ ਪਾਣੀ ਭਰ ਗਿਆ, ਜਾਂ ਮੰਨ ਲਓ ਹੋਰ ਕੂੜਾ ਕਰਕਟ ਭਰ ਕੇ ਬੋਰ ਵੀ ਬੰਦ ਹੋ ਗਏ ਪਿੰਡਾਂ ਦੇ। ਪਿੰਡਾਂ ਦੇ ਵਿੱਚ ਇੱਕ ਪਿੰਡ ਦੀ ਬਿਜਲੀ ਬੰਦ ਆ ਚਾਰ ਪੰਜ ਦਿਨ ਤੋਂ, ਉਹਨਾਂ ਦਾ ਜਿਹੜਾ ਬਿਜਲੀ ਘਰ ਆ ਗ੍ਰਿਡ, ਉਹਦੇ 'ਚ ਪਾਣੀ ਭਰ ਗਿਆ। ਉਹਦੇ 'ਚ ਪਾਣੀ ਭਰਨ ਨਾਲ ਸਾਰੇ ਪਿੰਡ ਦੀ ਬਿਜਲੀ ਬੰਦ ਹੋਈ ਵੀ ਆ। ਜਨਰੇਟਰ ਲੈ ਕੇ ਨਾ ਲੋਕ ਟੈਂਕੀਆਂ ਟੂੰਕੀਆਂ ਭਰਦੇ ਆ, ਫਿਰ ਕਿਤੇ ਟਾਈਮ ਪਾਸ ਹੁੰਦਾ ਗਾ। ਇਹ ਸੀਗੀਆਂ ਅੱਜ ਦੀਆਂ ਗੱਲਾਂ ਬਾਤਾਂ। ਸਤਲੁਜ ਬਿਆਸ ਬਿਲਕੁਲ ਫੁੱਲ ਆ ਗਏ, ਬਿਲਾਸਪੁਰ ਡੈਮ ਬਿਲਕੁਲ ਫੁੱਲ ਆ, ਸਾਰੇ ਡੈਮ ਨੱਕੋ ਨੱਕ ਭਰੇ ਵੇ ਹੈਗੇ। ਇਹ ਸੀ ਲੇਕ ਦਾ ਮਾਹੌਲ। ਘੱਗਰ ਬਿਲਕੁਲ ਸ਼ਾਂਤ ਆ, ਮਾਰਕੰਡਾ ਸ਼ਾਂਤ ਆ ਗਈ, ਟੈਨਸ਼ਨ ਫਰੀ ਹੋ ਜਾਓ। ਸਤਿ ਸ਼੍ਰੀ ਅਕਾਲ।